ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜੀ ਆਏ ਹਾਂ ਸਕੂਲ 'ਚ। ਸਕੂਲ 'ਚ ਜਿਹੜਾ ਮੀਂਹ ਪੈਣ ਕਾਰਨ, ਹੜ੍ਹਾਂ ਦੇ ਕਾਰਨ ਹੁਣ ਪਾਣੀ ਬਹੁਤ ਆ ਗਿਆ ਸੀ, ਉਹਦੇ ਕਰਕੇ ਜਿਹੜਾ ਹੈਗਾ ਵੀ ਸਕੂਲ 'ਚ ਘਾਹ ਬਹੁਤ ਹੋ ਰਿਹਾ। ਜਵਾਕਾਂ ਨੂੰ ਆਉਣ ਜਾਣ 'ਚ ਬਹੁਤ ਦਿੱਕਤ ਹੈ। ਜਿਵੇਂ ਹੁਣ ਇਸ ਸਾਈਡ ਬਾਥਰੂਮ ਬਣੇ ਹੋਏ ਆ ਆ ਮੈਂ ਕੱਲ੍ਹ ਸ਼ਾਮ ਨੂੰ ਥੋੜ੍ਹਾ ਜਿਹਾ ਕਰ ਗਿਆ ਸੀ, ਤੇ ਇਸ ਸਾਈਡ ਬਾਥਰੂਮ ਬਣੇ ਹੋਏ ਆ। ਹਾਂ, ਤੇ ਇਹ ਬੈਕ ਸਾਈਡ ਹੈਗੀ, ਇੱਧਰ ਵੀ ਬਹੁਤ ਘਾਹ ਹੋ ਰਿਹਾ। ਕੋਸ਼ਿਸ਼ ਕਰੂੰਗਾ ਵੀ ਜਿੰਨਾ ਕੁ ਹੋ ਸਕੇ ਸੈੱਟ ਕਰ ਦਈਏ, ਸਾਰਾ ਸਮਾਰ ਦਈਏ ਇੱਧਰੋਂ। ਦੇਖੋ ਜੀ, ਹੁਣ ਆਪਾਂ ਉਰੇ ਲਾਵਾਂਗੇ ਸੇਵਾ ਕਹਿ ਲਓ, ਕੁਛ ਵੀ ਕਹਿ ਲਓ, ਚਾਹੇ ਫਰਜ਼ ਕਹਿ ਲਓ ਆਪਣਾ। ਆਪਣੇ ਪਿੰਡ ਦਾ ਸਕੂਲ ਹੈ, ਵਧੀਆ ਸਾਫ਼ ਹੋ ਜੇ। ਲਓ ਜੀ, ਸਫਾਈ ਚੱਲ ਰਹੀ ਹੈ ਤੇ ਆਪਾਂ ਹਾਲੇ ਤੱਕ ਤਾਂ ਉਰੇ ਇਕੱਲੇ ਆਏ ਹੋਏ ਆ। ਤੇ ਇਹ ਦੇਖੋ, ਆਪਾਂ ਬਿਲਕੁਲ ਇਕੱਲੇ ਆ ਤੇ ਇਹ ਆਪਾਂ ਬੱਚਿਆਂ ਵਾਸਤੇ ਰਾਹ ਕਰ ਰਹੇ ਆ। ਕੱਖ ਦੇਖੋ ਯਾਰ ਕਿੱਡਾ ਕਿੱਡਾ ਹੋ ਰਿਹਾ। ਇੱਥੋਂ ਆ ਮੈਂ ਕਰ ਗਿਆ ਸੀ, ਇਹ ਦੇਖੋ। ਹਾਂਜੀ, ਸਫਾਈ ਆਪਾਂ ਨੇ ਕਰਤੀ ਵੀ। ਮੈਂ ਸਵੇਰੇ ਸੱਤ ਵਜੇ ਦਾ, ਸੱਤ ਸਵਾ ਸੱਤ ਵਜੇ ਦਾ ਆ ਰਿਹਾ ਤੇ ਹੁਣ ਵੱਜ ਚੁੱਕੇ ਆ ਨੌ। ਤੇ ਸਫਾਈ ਆਪਾਂ ਕਰਤੀ, ਤੁਹਾਨੂੰ ਦਿਖਾਉਣੇ ਆ। ਕੱਲ੍ਹ ਦੇਖੋ ਉਰੇ ਕੀ ਹਾਲ ਸੀ ਤੇ ਅੱਜ ਆਪਾਂ ਨੇ ਆਹ ਸਾਰਾ ਰਾਹ ਸਾਫ਼ ਕਰਤਾ। ਜ਼ਿਆਦਾ ਤਾਂ ਨਹੀਂ ਮੈਥੋਂ ਹੋਇਆ ਕਿਉਂਕਿ ਮੈਂ ਇਕੱਲਾ ਆ। ਤੇ ਆਹ ਦੇਖੋ, ਪਰ ਬੱਚਿਆਂ ਦੇ ਜਾਣ ਵਾਸਤੇ, ਛੋਟੇ ਛੋਟੇ ਬੱਚੇ ਆ ਜਿਹੜੇ ਇੱਧਰ ਪੜ੍ਹਦੇ ਆ ਆਂਗਣਵਾੜੀ 'ਚ। ਆ ਦੇਖੋ, ਆਪਾਂ ਬਾਥਰੂਮਾਂ ਤੱਕ ਸਫਾਈ ਕਰ ਦਿੱਤੀ ਹੈ ਜੀ। ਲਓ ਜੀ, ਇਹ ਦੇਖੋ, ਇੱਧਰ ਜਦੋਂ ਛੋਟੇ ਬੱਚੇ ਵਾਸ਼ਰੂਮ ਕਰਨ ਆਉਂਦੇ ਸੀ, ਉਹਨਾਂ ਨੂੰ ਔਖਾ ਸੀ, ਕਿਉਂਕਿ ਇੱਧਰ ਆ ਦੇਖੋ ਘਾਹ ਬਹੁਤ ਸੀਗਾ ਇੱਥੇ, ਔਖਾ ਸੀ ਉਹਨਾਂ ਨੂੰ। ਇਹ ਦੇਖੋ, ਇਹ ਸਾਡਾ ਆਂਗਣਵਾੜੀ ਦਾ ਸੈਂਟਰ ਹੈ। ਹਾਂਜੀ, ਕਿੱਦਾਂ ਦੀ ਲੱਗੀ ਤੁਹਾਨੂੰ ਇਹ ਸਾਡੀ ਨਿੱਕੀ ਜਿਹੀ ਕੋਸ਼ਿਸ਼, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀਆਂ ਵੀਡੀਓ ਵੇਖਣ ਲਈ ਸਾਨੂੰ ਫੋਲੋ ਜ਼ਰੂਰ ਕਰ ਲਿਓ ਜੀ।